ਬਲਾ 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 ਬਲਾ, ਉਹ ਭਾਈ ਕੋਈ ਬਲਾ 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 ਨਹੀਂ, ਇਹ ਬਲਾ ਸਰਵਿਸ ਆ। ਇਹ ਬਲਾ ਬਲਾ ਕਹਿੰਦੇ ਹੁਣ ਜੋ ਟੈਕਸੀ ਡਰਾਈਵਰ ਵੀਰ ਨੇ, ਉਹਨਾਂ ਦੇ ਸਿਰ ਦਾ ਦਰਦ ਬਣੀ ਹੋਈ ਹੈ ਬਲਾ ਬਲਾ। ਆਨਲਾਈਨ ਲੋਕ ਰਾਈਡ ਬੁੱਕ ਕਰ ਦਿੰਦੇ ਨੇ। ਜੇਕਰ ਗੱਲ ਕੀਤੀ ਜਾਵੇ ਤਾਂ ਦਿੱਲੀ ਦਾ ਮੰਨ ਲਓ 5000 ਰੁਪਇਆ ਲੈਂਦੇ ਨੇ ਇੱਕ ਟੈਕਸੀ ਡਰਾਈਵਰ, ਤਾਂ ਬਲਾ ਬਲਾ ਇੱਕ ਸਵਾਰੀ ਦਾ ਵੱਧ ਤੋਂ ਵੱਧ 1000 ਕੁ ਰੁਪਈਆ ਇੱਕ ਪਾਸੇ ਦਾ ਲੈ ਲੈਂਦੇ ਨੇ। ਹੁਣ ਸੰਗਰੂਰ ਦੇ ਵਿੱਚ ਵੀ ਅੱਜ ਬਲਾ ਬਲਾ ਨੂੰ ਘੇਰ ਲਿਆ ਤੇ ਬਲਾ ਬਲਾ ਨੂੰ ਸਬਕ ਸਿਖਾ ਦਿੱਤਾ। ਜਿਹੜੀ ਤਸਵੀਰ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ, ਦਸ਼ਮੇਸ਼ ਟੈਕਸੀ ਯੂਨੀਅਨ ਸੰਗਰੂਰ ਭਗਤ ਸਿੰਘ ਚੌਂਕ ਦੇ ਜੋ ਡਰਾਈਵਰ ਵੀਰ ਨੇ, ਉਹਨਾਂ ਦੇ ਵੱਲੋਂ ਬਲਾ ਬਲਾ ਟੈਕਸੀ ਨੂੰ ਘੇਰ ਲਿੱਤਾ ਗਿਆ, ਜੋ ਸਰਵਿਸ ਦਿੰਦੇ ਨੇ ਬੜੀ ਸਸਤੀ, ਪਰ ਉਹ ਕਹਿੰਦੇ ਨੇ ਕਿ ਸਾਡਾ ਕੀ ਕਸੂਰ ਆ, ਅਸੀਂ ਲੱਖਾਂ ਰੁਪਈਆ ਲਾ ਕੇ ਗੱਡੀਆਂ ਪਾਈਆਂ ਨੇ, ਟੈਕਸ ਭਰਦੇ ਹਾਂ, ਤਾਂ ਫਿਰ ਸਾਨੂੰ ਕੀ ਫਾਇਦਾ? ਹੁਣ ਉਹਨਾਂ ਨੇ ਚੇਤਾਵਨੀ ਦੇ ਦਿੱਤੀ ਗਈ ਆ ਕਿ ਜੇਕਰ ਸੰਗਰੂਰ ਦੇ ਵਿੱਚ ਬਲਾ ਬਲਾ ਦਿਖੀ ਤਾਂ ਫਿਰ ਬਲਾ ਬਲਾ ਦੀ ਖੈਰ ਨਹੀਂ। ਭਾਈ ਬਲਾ ਬਲਾ ਵਾਲਿਓ, ਹੁਣ ਤੁਸੀਂ ਸੰਭਲ ਜਾਓ, ਸੰਗਰੂਰ ਤੋਂ ਥੋੜ੍ਹਾ ਜਿਹਾ ਬਚ ਕੇ, ਜਰਾ ਬਚ ਕੇ ਬਲਾ ਬਲਾ ਵਾਲਿਓ, ਬਲਾ ਬਲਾ ਹੋਈ ਪਈ ਆ। ਕੀ ਨਾਮ ਵੀਰੇ?
ਗਗਨਦੀਪ।
ਗਗਨਦੀਪ, ਕਿੱਥੋਂ ਆਏ? ਕੀ ਕੀ ਰੌਲਾ ਪੈ ਗਿਆ?
ਰੌਲਾ ਤੁਹਾਡੇ ਸਾਹਮਣੇ ਹੀ ਹੈ ਜੀ।
ਦੱਸੋ ਵੀਰੇ, ਖੁੱਲ੍ਹ ਕੇ ਦੱਸੋ।
ਬਲਾ ਬਲਾ ਹੀ ਦੱਸ ਦੋ ਵੀਰੇ।
ਕੀ ਰੌਲਾ ਪਿਆ?
ਬਲਾ ਬਲਾ ਦਾ ਜੀ।
ਹਾਂ, ਤੁਸੀਂ ਬਲਾ ਬਲਾ ਚ ਉਹ ਕਰਦੇ ਹੋ ਐਪ ਰਾਹੀਂ?
ਮੈਂ ਤਾਂ ਡਰਾਈਵਰ ਹਾਂ ਜੀ, ਮੈਂ ਤਾਂ ਸਵਾਰੀ ਚੱਕਦਾ ਨਹੀਂ ਸਿੱਧੇ ਰੋਡ, ਤੁਹਾਨੂੰ ਸਹੀ ਗੱਲ ਦੱਸਾਂ।
ਐਪ ਵੀ ਦੇਖੋ, ਕੋਈ ਹੋਰ ਬੰਦਾ ਚਲਾ ਰਿਹਾ।
ਹੁਣ ਕੀ ਸੰਗਰੂਰ ਚ ਰੌਲਾ ਪਿਆ?
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਬਲਾ ਬਲਾ ਦਾ ਜੀ।
ਕੀ ਰੌਲਾ ਪਿਆ ਜੀ? ਬਲਾ ਬਲਾ ਦਾ ਕੀ ਰੌਲਾ?
ਹਾਂਜੀ, ਮੈਂ ਡਰਾਈਵਰ ਦਾ ਨੰਬਰ ਪਾ ਰਹੀ।
ਸਾਨੂੰ ਪਤਾ ਲੱਗੇ ਬਲਾ ਬਲਾ ਹੈ ਕੀ ਆ।
ਬਲਾ ਬਲਾ ਆਇਆ ਭਾਈ, ਬਲਾ ਬਲਾ ਤੋਂ ਸਵਾਰੀ ਚੱਕੀ ਸੀਗੀ ਬੰਦੇ ਨੇ।
ਸਵਾਰੀ ਚੱਕਦੇ ਹੋ?
ਚੱਕੀ ਸੀਗੀ ਜੀ ਬੰਦੇ ਨੇ।
ਹਾਂ, ਤੁਸੀਂ ਨਹੀਂ ਚੱਕੀ?
ਮੈਂ ਤਾਂ ਡਰਾਈਵਰ ਹਾਂ ਜੀ, ਗੱਡੀ ਲੈ ਕੇ ਆਇਆ। ਅਗਲੇ ਨੇ ਜਿਵੇਂ ਕਹਤਾ ਮੈਂ ਤਾਂ ਉਵੇਂ ਹੀ ਕਰਨਾ ਜੀ।
ਹੁਣ ਕੀ ਹੋਇਆ ਇੱਥੇ ਸੰਗਰੂਰ ਵੀਰੇ, ਕੀ ਹੋਇਆ?
ਹੁਣ ਤੁਹਾਡੇ ਸਾਹਮਣੇ ਆ ਬਾਈ ਕੀ ਹੋ ਗਿਆ।
ਯੂਨੀਅਨ ਨੇ ਰੋਕਿਆ, ਦੱਸੋ ਪੂਰੀ ਗੱਲ।
ਪੂਰੀ ਗੱਲ
ਦੱਸੋ ਨਾ ਤੁਸੀਂ ਵੀ।
ਕੀ ਹੋਇਆ? ਤੁਹਾਡੀ ਗੱਡੀ ਰੋਕ ਲਈ?
ਦੱਸ ਤਾਂ ਦਿੱਤਾ ਵੀਰੇ, ਬਲਾ ਬਲਾ ਦੀ ਸਵਾਰੀ ਸੀਗੀ ਤਾਂ ਰੋਕੀ ਸੀਗੀ।
ਹਾਂ, ਹੁਣ ਉਤਾਰਤੀ ਤੁਸੀਂ ਬਸ?
ਹਾਂਜੀ, ਤਾਰਤੀ ਜੀ।
ਮੇਰਾ ਨਾਮ ਇਸ਼ਾਨ ਸ਼ਰਮਾ ਜੀ। ਸਾਡੀ ਦਸ਼ਮੇਸ਼ ਟੈਕਸੀ ਸਟੈਂਡ ਹੈ ਸਾਡਾ ਜੀ ਆਪ ਸੁਨਾਮੀ ਗੇਟ ਚੌਂਕ ਦੇ ਵਿੱਚ ਜੀ। ਇਹ ਬਾਈ ਜੀ ਨੇ ਬਲਾ ਬਲਾ ਤੋਂ ਗੱਡੀ ਬੁੱਕ ਕਰੀ ਸੀਗੀ। ਉਲਟਾ ਦੇਖੋ, ਪਹਿਲੀ ਗੱਲ ਤਾਂ ਬਲਾ ਬਲਾ ਬੈਨ ਹੈ ਜੀ ਪੂਰੀ। ਹਾਲਾਂਕਿ ਚੰਡੀਗੜ੍ਹ ਦੇ ਵਿੱਚ ਕਿੰਨਾ ਰੋਲਾ ਪਿਆ, ਸਾਰਿਆਂ ਨੂੰ ਪਤਾ ਇਸ ਗੱਲ ਬਾਰੇ। ਆ ਜਿੰਨੇ ਵੀ ਤੁਸੀਂ ਪਿੱਛੇ ਬੰਦੇ ਦੇਖ ਰਹੇ ਹੋ, ਸਾਰੇ ਯੂਨੀਅਨ ਵਾਲੇ ਬੰਦੇ ਨੇ ਜੀ, ਸਾਰੇ ਡਰਾਈਵਰ ਬੰਦੇ ਨੇ। ਬਾਈ ਨੂੰ ਅਸੀਂ ਕੁਝ ਨਹੀਂ ਕਿਹਾ। ਬਾਈ ਦੀ ਗੱਡੀ 'ਚ ਜਿਹੜੀ ਸਵਾਰੀ ਬੈਠੀ ਸੀ, ਅਸੀਂ ਆਪਣੀ ਸਟੈਂਡ ਦੇ ਬੰਦੇ ਨੂੰ ਸਵਾਰੀ ਬਣਾ ਕੇ ਇਹਦੀ ਗੱਡੀ ਦੇ ਵਿੱਚ ਬਿਠਾਇਆ। ਦੋ ਸਵਾਰੀ ਇਹਨਾਂ ਨਾਲ ਹੋਰ ਸੀਗੀਆਂ ਜੀ। ਅਸੀਂ ਇਹਨਾਂ ਨੂੰ ਉਰੇ ਆ ਕੇ ਘੇਰਿਆ ਜੀ, ਕੋਈ ਇਹਨਾਂ ਨੂੰ ਹੱਥ ਨਹੀਂ ਲਾਇਆ, ਕੋਈ ਇਹਨਾਂ ਨੂੰ ਕੁਝ ਕਿਹਾ ਨਹੀਂ ਜੀ। ਆ ਮੂੰਹ ਤੇ ਖੜੇ ਨੇ, ਪੁੱਛ ਸਕਦੇ ਹੋ।
ਸਵਾਰੀ ਜ਼ਰੂਰ ਉਤਾਰੀ ਇਹਨਾਂ ਦੀ ਗੱਡੀ ਦੇ ਵਿੱਚੋਂ। ਤੇ ਨਾਲੇ ਇੱਕ ਗੱਲ ਸਾਰਿਆਂ ਨੂੰ ਇਹ ਵੀ ਕਹਿਣਾ ਚਾਹਾਂਗੇ, ਚਾਹੇ ਕੋਈ ਧੂਰੀ ਦਾ ਜੀ, ਚਾਹੇ ਮਲੇਰਕੋਟਲੇ ਦਾ ਹੈ, ਚਾਹੇ ਕੋਈ ਬੰਦਾ ਸੁਨਾਮ ਕਨੀਓਂ ਦਾ ਹੈ, ਚਾਹੇ ਆਪਣਾ ਦਿੜਬੇ ਦਾ ਜਾਂ ਪਾਤੜਾਂ ਦਾ ਹੈ। ਬਾਹਰਲੀ ਗੱਡੀ ਕੋਈ ਵੀ ਉਰੇ ਆ ਕੇ ਸਵਾਰੀ ਚੱਕੂਗੀ ਜੀ, ਅਸੀਂ ਯੂਨੀਅਨ ਦੇ ਜੋ ਵੀ ਬਣਦੀ ਕਾਰਵਾਈ ਹੋਊਗੀ ਉਹ ਵੀ ਕਰਾਵਾਂਗੇ, ਪਲੱਸ ਯੂਨੀਅਨ ਦੀ ਪਰਚੀ ਕਟਾਵਾਂਗੇ। ਕੋਈ ਕਮਰਸ਼ੀਅਲ ਗੱਡੀ ਹੋਈ, ਜੇ ਕੋਈ ਪ੍ਰਾਈਵੇਟ ਗੱਡੀ ਸਵਾਰੀ ਚੱਕਦੀ ਮਿਲੀਗੀ ਤਾਂ ਉਹਨੂੰ ਬੌਂਡ ਵੀ ਕਰਾਵਾਂਗੇ ਨਾਲ ਤੇ ਉਹਤੇ ਬਣਦੀ ਕਾਰਵਾਈ ਯੂਨੀਅਨ ਵੱਲੋਂ ਵੀ ਕਰਾਵਾਂਗੇ ਜੀ। ਤੇ ਅੱਜ ਬਾਈ ਨੂੰ ਅਸੀਂ ਕੁਝ ਨਹੀਂ ਕਿਹਾ। ਸਾਡੀ ਅੱਜ ਸਵੇਰ ਦੀ ਪੰਜਵੀਂ ਤੋਂ ਛੇਵੀਂ ਗੱਡੀ ਹੈ ਜਿਹੜੀ ਅਸੀਂ ਫੜੀ ਹੈ ਜੀ ਅੱਜ ਬਲਾ ਬਲਾ ਦੇ ਵਿੱਚ। ਤੁਸੀਂ ਇਹ ਦੇਖੋ, ਅਸੀਂ ਸਰਕਾਰ ਨੂੰ ਟੈਕਸ ਵੀ ਪੇ ਕਰ ਰਹੇ ਹਾਂ ਜੀ, ਰੋਡ ਟੈਕਸ ਵੀ ਡਬਲ ਦੇ ਰਹੇ ਹਾਂ ਜੀ, ਇੰਸ਼ੋਰੈਂਸ ਵੀ ਡਬਲ ਦੇ ਰਹੇ ਹਾਂ। ਕਿਉਂ ਦੇ ਰਹੇ ਹਾਂ? ਕਿਉਂ ਸਾਡੀ ਗੱਡੀ ਦੇ ਵਿੱਚ ਜਿਹੜੀ ਸਵਾਰੀ ਬੈਠੀ ਆ, ਉਹਨਾਂ ਦਾ ਵੀ ਇੰਸ਼ੋਰੈਂਸ ਨਾਲ ਹੁੰਦਾ ਜੀ। ਹੁਣ ਸਾਨੂੰ ਮਹੀਨਾ ਮਹੀਨਾ ਹੋ ਗਿਆ ਸਾਡੀ ਗੱਡੀ ਖੜ੍ਹੇ ਆ, ਤੁਸੀਂ ਸਟੈਂਡ 'ਚ ਜਾ ਕੇ ਵੀ ਦੇਖ ਸਕਦੇ ਹੋ ਜੀ। ਕਿਸੇ ਦੀ 45,000 ਕਿਸ਼ਤ ਹੈ, ਕਿਸੇ ਦੀ 78,000 ਹੈ, ਸਾਰੀਆਂ ਨਵੀਆਂ ਗੱਡੀਆਂ ਨੇ ਜੀ। ਦਿੱਲੀ ਡੀਜ਼ਲ ਬੰਦ ਹੋਣ ਕਰਕੇ ਤੁਹਾਨੂੰ ਵੀ ਪਤਾ ਵੀ ਸਾਰੀਆਂ ਗੱਡੀਆਂ BS6 enter ਹੋ ਰਹੀਆਂ ਨੇ ਜੀ। ਜਿੰਨੀਆਂ ਵੀ ਪੁਰਾਣੀਆਂ ਗੱਡੀਆਂ ਸੀ, ਉਹ ਸਾਰੀਆਂ ਵਿਕ ਚੁੱਕੀਆਂ ਨੇ ਜੀ, ਸਾਰਿਆਂ ਕੋਲੇ ਨਵੀਆਂ ਗੱਡੀਆਂ। ਨਾਲ ਮਾਰ ਕੁੱਟ ਨਹੀਂ ਕੀਤੀ, ਸਮਝਾਇਆ, ਪਿਆਰ ਨਾਲ ਸਮਝਾਇਆ ਬਾਈ ਨੂੰ। ਸਾਡਾ ਭਰਾ ਹੈ ਇਹ ਵੀ, ਇਹ ਵੀ ਗੱਡੀ ਸਾਡੀ ਓ ਗੱਡੀ ਹੈ, ਕੋਈ ਦਿੱਕਤ ਨਹੀਂ ਜੀ। ਸੱਦ ਕੇ ਉਰੇ ਆਵੇ, ਇਹਨੂੰ ਕੋਈ ਦੁੱਖ ਤਕਲੀਫ ਹੈ, ਸਾਡੀ ਯੂਨੀਅਨ ਨੂੰ ਆ ਕੇ ਦੱਸੇ, ਅਸੀਂ ਹੈਲਪ ਕਰਾਂਗੇ ਬਾਈ ਦੀ ਪੂਰੀ। ਪਰ ਬਲਾ ਬਲਾ ਦੇ ਜੇ ਆਪਾਂ ਕਹੀਏ ਵੀ ਸਵਾਰੀ ਚੱਕਾਂਗੇ, ਇਹ ਨਹੀਂ, ਕੋਈ ਵੀ ਮਰਜ਼ੀ ਹੋਵੇ, ਅਸੀਂ ਸਵਾਰੀ ਨਹੀਂ ਚੱਕਣ ਦੇਣੀ। ਕਿਉਂ ਵੀ ਸਹੀ ਗੱਲ ਹੈ? ਸਾਰੇ ਦੇਖੋ ਕੰਮ ਕਰਨ ਵਾਲੇ ਬੰਦੇ ਆ ਜੀ, ਸਾਰੇ ਮਿਹਨਤੀ ਬੰਦੇ ਆ। ਸਾਡੇ ਵੀ ਦੇਖੋ ਘਰ-ਬਾਰ ਨੇ ਜੀ, ਅਸੀਂ ਵੀ ਉਰੇ ਕਮਾਉਣ ਵਾਸਤੇ ਹੀ ਬੈਠੇ ਹਾਂ। ਸੰਗਰੂਰ ਦੇ 6 ਸਟੈਂਡ ਨੇ ਜੀ, ਸਾਰਿਆਂ ਦੇ ਵਿੱਚ ਹੀ ਤਕਰੀਬਨ 40-40 ਗੱਡੀਆਂ ਨੇ ਹਰੇਕ ਸਟੈਂਡ ਦੇ ਵਿੱਚ। ਸਭ ਤੋਂ ਵੱਡਾ ਸਟੈਂਡ ਆ ਸੁਨਾਮੀ ਗੇਟ ਦਾ, ਇਹਦੇ ਵਿੱਚ 200 ਗੱਡੀ ਹੈ। ਹੁਣ ਤੁਸੀਂ ਜਾ ਕੇ ਦੇਖ ਲਓ, ਹਾਲੇ ਵੀ ਗੱਡੀ ਪੂਰੀ ਭਰਿਆ ਖੜਾ ਸਟੈਂਡ ਜੀ, ਇੱਕ ਵੀ ਗੱਡੀ ਸਾਡੀ ਦਿੱਲੀ ਨਹੀਂ ਜਾ ਰਹੀ। ਨਾਲੇ ਪ੍ਰਾਈਵੇਟ ਗੱਡੀ ਕੋਈ ਵੀ ਉਰੇ ਫੜੀ ਗਈ ਜੀ, ਉਹਨੂੰ ਬੌਂਡ ਵੀ ਕਰਾਵਾਂਗੇ। ਤੇ ਹੋਰ ਦੇਖੋ, ਬਲਾ ਬਲਾ ਜਿਹੜੀ ਐਪ ਹੈ ਜੀ, ਇਹਨੂੰ ਬਹੁਤ ਪ੍ਰਾਈਵੇਟ ਲੋਕ ਯੂਜ਼ ਕਰ ਰਹੇ ਨੇ ਆਪਣੇ ਜਾਣ ਵਾਸਤੇ ਕਿ ਅਸੀਂ ਤਾਂ ਜਾਣਾ ਹੀ ਹੈ, ਨਾਲ ਸਵਾਰੀ ਬਿਠਾ ਕੇ ਲੈ ਜਾਵਾਂਗੇ। ਤੇ ਮੈਂ ਸਾਰਿਆਂ ਨੂੰ ਇਹ ਚੀਜ਼ ਵੀ ਦੱਸਣਾ ਚਾਹੁੰਦਾ ਵੀ ਤੁਸੀਂ ਇਸ ਦੇ ਵਿੱਚ ਸੇਫ ਨਹੀਂ ਹੈਗੇ। ਬਹੁਤ ਕਾਂਡ ਹੋ ਚੁੱਕੇ ਨੇ ਬਲਾ ਬਲਾ ਦੇ ਵਿੱਚ। ਚੰਡੀਗੜ੍ਹ ਦੀ FIR ਚੱਕ ਕੇ ਦੇਖ ਲਓ ਜੀ, ਪਾਣੀਪਤ ਦੀਆਂ ਵੀ ਦੇਖ ਲਓ, ਸਾਰਿਆਂ ਨੂੰ ਸਭ ਕੁਝ ਪਤਾ ਹੀ ਹੈ ਜੀ। ਅਸੀਂ ਚਾਹੁੰਦੇ ਹਾਂ ਵੀ ਦੇਖੋ ਕਿਸੇ ਨਾਲ ਕੋਈ ਗਲਤ ਨਾ ਹੋਵੇ। ਸੰਗਰੂਰ ਦਾ ਬੰਦਾ 100 ਹੱਲ ਨੇ ਜੀ, ਘੱਟੋ ਘੱਟ ਮੈਨੂੰ ਇਹ ਤਾਂ ਪਤਾ ਵੀ ਮੈਂ ਸਵਾਰੀ ਚੱਕ ਕੇ ਕਿੱਥੋਂ ਜਾ ਰਿਹਾ। ਜਦੋਂ ਮੈਨੂੰ ਇਹ ਨਹੀਂ ਪਤਾ ਵੀ ਸਵਾਰੀ ਕਿੱਥੇ ਤੇ, ਕੱਲ੍ਹ ਨੂੰ ਉਹ ਮੇਰੇ ਨਾਲ ਕੋਈ ਇੰਸੀਡੈਂਸ ਹੋ ਜੇ, ਕੋਈ ਟ੍ਰੈਜਡੀ ਕਰ ਦੇ, ਕੋਈ ਸਵਾਰੀ ਮੇਰੇ ਪਿੱਛੇ ਬੈਠੇ ਗਲਾ ਘੋਟ ਦੇ ਜੀ, ਉਹ 'ਚ ਗਲਤੀ ਆਪਣੀ ਵੀ ਹੈ ਨਾ। ਹੁਣ ਬਾਈ ਨਾਲ ਸਵਾਰੀ ਬੈਠੀ, ਬਾਈ ਆਪਣੀ ਜਗ੍ਹਾ ਤੇ ਜਮਾ ਸਹੀ ਹੈ, ਕਮਰਸ਼ੀਅਲ ਗੱਡੀ ਹੈ, ਸਭ ਕੁਝ ਜਾਇਜ਼ ਹੈ। ਕੱਲ੍ਹ ਨੂੰ ਇਹਦੇ ਨਾਲ ਹੀ ਕੋਈ ਇੰਸੀਡੈਂਸ ਹੋ ਜੇ ਜੀ, ਇਹਦੀ ਫੈਮਿਲੀ ਪਿੱਛੇ ਕੌਣ ਦੇਖੂਗਾ? ਨਾਲੇ ਇਹ ਬਾਈ ਨੇ ਸਵਾਰੀ ਚੱਕੀ, ਪਹਿਲੀ ਗੱਲ ਤਾਂ ਪੈਨਲ ਕੋਈ ਹੋਰ ਚਲਾ ਰਿਹਾ, ਸਵਾਰੀ ਬਾਈ ਨੇ ਚੱਕੀ। ਇਹਨੂੰ ਬਾਈ ਨੂੰ ਇਹ ਨਹੀਂ ਪਤਾ ਵੀ ਸਵਾਰੀ ਕਿਹਨੇ ਬੁੱਕ ਕਰੀ ਹੈ, ਕਿੱਥੋਂ ਚੱਕੀ ਹੈ। ਬਾਈ ਸਿਰਫ ਚੱਕਣ ਆਇਆ, ਇਹਦੇ ਕੋਲੇ ਨੰਬਰ ਆ ਗਿਆ ਜੀ। ਕੱਲ੍ਹ ਨੂੰ ਇਹਦੇ ਨਾਲ ਹੀ ਕੋਈ ਇੰਸੀਡੈਂਸ ਹੋ ਜੇ, ਕੌਣ ਜ਼ਿੰਮੇਵਾਰ ਹੈ ਜੀ ਉਸ ਚੀਜ਼ ਦਾ?
ਮੇਰਾ ਨਾਮ ਹੈ ਜੀ ਨੋਨੀ ਸ਼ਰਮਾ, ਮੈਂ ਇੱਕ ਟੈਕਸੀ ਆਪਰੇਟਰ ਹਾਂ ਜੀ। ਗੱਡੀ ਵੀ ਚਲਾਈ ਆ ਗਈ ਆਪਾਂ ਨੇ, ਚਾਲਕ ਮਾਲਕ ਸਾਰੇ ਇਕੱਠੇ ਹੋਏ ਆ। ਸਾਡੇ ਅੱਜ ਦੇ ਜਿਹੜਾ ਟਾਈਮ ਆਗਾ, ਦੇਖ ਰਹੇ ਹਾਂ ਟੈਕਸੀ ਦਾ ਜਿਹੜਾ ਧੰਦਾ ਉਹ ਦਿਨ ਪਰ ਦਿਨ ਗਰਕ ਹੋਈ ਜਾਂਦਾ ਹੈਗਾ। ਸਾਨੂੰ ਐਂ ਲੱਗਦਾ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਧੰਦਾ ਬਿਲਕੁਲ ਖਤਮ ਹੋ ਜਾਊਗਾ। ਔਰ ਜਿਹੜੀਆਂ ਇੰਡੀਆ ਗਵਰਨਮੈਂਟ ਵੱਲੋਂ ਆਹ ਬਲੈਕ ਲਿਸਟ ਕੀਤੀਆਂ ਹੋਈਆਂ ਕੰਪਨੀਆਂ ਨੇ, ਜਿੱਦਾਂ ਰੈਪਿਡ ਹੋ ਗਈ, ਬਲਾ ਬਲਾ ਹੋ ਗਈ, ਆਹ ਸਾਡਾ ਕੰਮ ਬਹੁਤ ਖਰਾਬ ਕਰ ਰਹੀਆਂ। ਜਿੱਥੇ ਅਸੀਂ ਆਪਦੀ ਗੱਡੀ 500, 5 ਤੋਂ 6000 ਚ ਲੈ ਕੇ ਜਾਂਦੇ ਆ, ਆਹ ਉਹੀ ਸਵਾਰੀ 500 ਤੋਂ 600 ਰੁਪਏ ਦੇ ਵਿੱਚ ਲੈ ਕੇ ਚੱਕ ਕੇ ਲੈ ਕੇ ਜਾਂਦੇ ਨੇ। ਇਹਨਾਂ ਸਾਨੂੰ ਬਹੁਤ ਖਮਿਆਜਾ ਭੁਗਤਣਾ ਪੈ ਰਿਹਾ। ਫਿਲਹਾਲ ਅਸੀਂ ਆਹੀ ਗੁਜ਼ਾਰਿਸ਼ ਕਰਾਂਗੇ, ਜਿਹੜਾ ਵੀ ਬੰਦਾ ਚਾਹੇ ਕੋਈ ਪ੍ਰਾਈਵੇਟ ਤੌਰ ਤੇ ਜਾਂ ਕੋਈ ਸਾਡੇ ਟੈਕਸੀ ਨਾਲ ਰਿਲੇਟਡ ਆ ਬੰਦਾ, ਆਹ ਕੰਪਨੀਆਂ ਦੇ ਥਰੂ ਕੰਮ ਕਰਦਾ, ਸਵਾਰੀਆਂ ਚੱਕਦਾ, ਉਹਨਾਂ ਦੇ ਅਸੀਂ ਪੂਰੇ ਬਰਖਲਾਫ ਆਂਗੇ। ਪੂਰਾ ਰੱਜ ਕੇ ਅਸੀਂ ਇਹਨਾਂ ਦਾ ਵਿਰੋਧ ਕਰਾਂਗੇ। ਬਾਕੀ ਜੇ ਕੋਈ ਕੱਲ੍ਹ ਨੂੰ ਇਹਨਾਂ ਨਾਲ ਕੋਈ ਗਲਤ ਮਲਤ ਕੰਮ ਹੁੰਦਾ, ਸਾਡੇ ਤੋਂ ਆਪਦਾ ਜ਼ਿੰਮੇਵਾਰ ਬੰਦਾ ਆਪ ਹੋਊਗਾ। ਸਾਡੇ ਕੰਨੀਓ, ਸੰਗਰੂਰ ਜ਼ਿਲ੍ਹੇ ਕੰਨੀਓ ਪੂਰੀ ਖੁੱਲੀ ਚੇਤਾਵਨੀ ਆ ਵੀ ਆਹ ਕੰਮ ਬੰਦ ਕਰ ਦਿਓ ਆਪਦਾ, ਠੀਕ ਆ ਜੀ।
ਤੇ ਬਾਹਰਲੀ ਗੱਡੀਆਂ।
ਬਾਹਰਲੀ ਗੱਡੀ ਜਿਹੜੀ ਵੀ ਕੋਈ ਆਉਂਦੀ ਆ ਸਾਡੇ ਉਰੇ, ਉਹ ਉਰੋਂ ਆ ਕੇ ਕੰਮ ਨਾ ਕਰੇ।